ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਅੱਜ ਆਪਾਂ ਪਹੁੰਚੇ ਆ kotkapura ਤੂੜੀ ਦੀ ਬੋਲੀ ਤੇ। ਤੂੜੀ ਦੇ ਜਿਹੜੇ ਨਗ ਆ ਉਹ ਆ ਅੱਠ, ਅੱਠ ਨਗ ਆ ਤੇ ਅੱਠਾਂ ਨਗਾਂ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਜੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ, ਕੱਲ੍ਹ ਦਾ ਜਿਹੜਾ ਤੂੜੀ ਦਾ ਰੇਟ ਸੀਗਾ 515 ਰੁਪਏ ਸਿਰਾ ਸੀਗਾ। ਅੱਜ ਦਾ ਤੁਹਾਨੂੰ ਸਿਰਾ ਚੈੱਕ ਕਰਾਉਣੇ ਆ, ਆ ਜਾਓ। ਬੋਲੀ ਲੱਗਣ 'ਚ ਸਿਰਫ 1 ਮਿੰਟ ਰਹਿ ਚੁੱਕਿਆ ਤੇ ਆਪਾਂ ਅੱਜ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ ਭਾਅ ਤੂੜੀ ਦਾ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਜਾਓ। ਲਓ ਬਈ, ਪਹਿਲਾ ਨਗ ਆ, ਪਹਿਲੇ ਨਗ ਦੀ ਤੁਸੀਂ ਤੂੜੀ ਚੈੱਕ ਕਰ ਸਕਦੇ ਹੋ ਤੇ ਅੰਦਰ ਦੀ ਤੂੜੀ ਆ, ਨੰਬਰ 1 ਕੁਆਲਿਟੀ ਆ। ਤੇ ਬਾਕੀ ਆਪਾਂ ਇਹਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ, ਆ ਜਾਓ। ਲਓ ਬਈ, ਕੇਬਲ ਆ ਚੁੱਕਿਆ ਤੇ ਬੋਲੀ ਚਾਲੂ ਹੋਣ ਲੱਗੀ ਆ। ਅੱਜ ਨਗ ਵੀ ਘੱਟ ਆ ਤੇ ਗਾਹਕ ਵੀ ਲੱਗਦਾ ਘੱਟ ਹੀ ਆ ਲਗਭਗ। ਅੱਜ ਤੁਸੀਂ ਚੈੱਕ ਕਰ ਸਕਦੇ ਹੋ ਰੌਣਕ ਮੇਲਾ।
ਕਿੱਥੇ ਚੱਲਣਾ? ਕਿੱਥੇ ਚੱਲਣਾ ਦੱਸ? ਚੱਲ ਚੱਲ। ਅੰਦਰ ਦੀ ਬਾਹਰ ਦੀ? ਅੰਦਰ ਦੀ। ਅੰਦਰ ਦੀ ਤੂੜੀ। ਬੋਲੋ ਬਾਈ, ਬੋਲੋ ਬੋਲੋ।
400।
ਕਿੱਥੇ ਜਾਣੀ ਬਾਈ?
ਸਮਾਲਸਰ।
ਜਾਏਗਾ ਬਾਈ?
ਕਿਰਾਇਆ ਪਊਗਾ ਜੀ। ਕਿਤਨਾ?
800 ਰੁਪਿਆ ਹੈ।
800।
800 ਚੱਲਦਾ ਬਾਈ।
ਚੱਲ ਕੋਈ ਗੱਲ।
ਅੱਗੇ ਵੀ ਲੈ ਜਾਂਦਾ ਬਾਈ। 400, 5, 10, 15, 415, 20, 25, 30, 35, 40, 45, 450, 55, 60, 65, 70, 75, 80, 480 ਰੁਪਏ, 480 ਰੁਪਏ। ਬੋਲਾਂ ਬਾਈ ਕਿਤੇ? 480 ਰੁਪਏ ਬਾਈ।
ਲਓ ਬਈ, ਪਹਿਲੀ ਟਰਾਲੀ ਸੀਗੀ। ਪਹਿਲੀ ਟਰਾਲੀ ਦਾ ਜਿਹੜਾ ਰੇਟ ਲੱਗਿਆ 480 ਰੁਪਏ, 480 ਰੁਪਏ ਪਹਿਲੀ ਟਰਾਲੀ ਦਾ ਭਾਅ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ, ਨੰਬਰ 1 ਕੁਆਲਿਟੀ ਟੌਪ ਦੀ ਆ। ਤੇ ਆਪਾਂ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ, ਆਜੋ।
ਕੀ ਆ ਵੀਰ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ।
ਬੋਲ 400।
ਕਿੱਥੇ ਜਾਣੀ ਬਾਈ?
ਢਿੱਲਵੀਂ।
400, 450 ਰੁਪਈਆ। 55, 60, 65, 70, 75, 80, 85, 90, 95, 500, 5, 505, 10, 15, 20, 25, 525। ਬੋਲਾਂ ਬਾਈ ਕਿਨੇ? 30, ਦੋ ਬੋਲੀਆਂ, 35। ਕਿਹਦੇ ਕੋਲ?
ਚੌਧਰੀ।
ਲੈ ਜੂਗੀ ਉੱਥੇ ਤੂੜੀ ਉਹਨੀ?
ਹੈਂ?
ਲੈ ਜੂਗੀ।
ਕਿੰਨੀ ਕੁ ਇਹ?
ਇਹ ਤਾਂ ਹੋਊਗੀ 12-13 ਹੋ ਜੂਗੀ। ਹੈਂ? 35, 40, 45, 550, 55, 60, 560 ਬੋਲਾਂਗੇ ਨੇ? 560 ਰੁਪਏ ਬਾਈ। ਕੀ ਤੁਹਾਡੀ ਆ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 555 ਰੁਪਏ, 555 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ।
ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਆ, ਰੰਗ ਹੈ ਜਾਂ ਵੇਖ ਕੇ ਬੋਲੀ ਦਿਓ ਬਾਈ। ਸਿਵੀਆਂ ਜਾਏਗਾ? ਸਿਵੀਆਂ 500। ਬੋਲੋ ਬਾਈ।
ਕਿਹੜਾ ਪਿੰਡ ਆ ਬਾਈ ਦਾ? ਉਧਰ ਲਾ ਦੀ ਸਰਸਰੀ ਫਿਰ।
ਲਾ ਦੂਗਾ, ਬੋਲ ਤਾਂ ਸਹੀ।
300।
350, 400, 5, 10, 15, 20, 25, 425, 30, 35, 40, 450।
5। 35। 40, 55।
55, 60, 65, 70, 75, 80, 480। ਬੋਲਾਂਗੇ ਨੇ? 85, 90, 95, 500, 500 ਬੋਲਦਾ ਕੋਈ? 500 ਰੁਪਏ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 500 ਰੁਪਏ। ਅੰਦਰ ਦੀ ਤੂੜੀ ਸੀਗੀ ਤੇ 500 ਰੁਪਏ ਦਾ ਭਾਅ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਲਓ ਬਈ, ਬਾਹਰਲੀ ਤੂੜੀ ਆ, ਤੁਸੀਂ ਚੈੱਕ ਕਰ ਸਕਦੇ ਹੋ।
ਹੈਂ ਭਾਈ, ਬਾਹਰ ਦੀ ਆ।
ਲਓ ਵੀ, ਬਾਹਰ ਦੀ ਤੂੜੀ ਆ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ ਆ? ਮਘਾੜੇ ਜਿਹੇ ਨਿਕਲਦੇ ਆ ਬਾਈ। ਆਹੋ ਵੀ ਬਾਹਲੇ ਨਾ ਹੁਣ। ਬੋਲੋ ਜੀ, ਬੋਲੋ ਜੀ, ਬੋਲੋ। ਬੋਲਦਾ ਬਾਈ ਕੋਈ ਉੱਤੇ?
10 ਵਜੇ ਬਸ, ਕੋਈ ਨਹੀਂ ਬੋਲਦਾ ਜੇ।
ਹਾਂ, ਠੀਕ ਹੈ। ਹਾਂ, ਬੋਲੋ ਬਾਈ ਕਿਨੇ
ਬੋਲਣਾ ਦਿੱਤੀ ਤੂੜੀ ਯਾਰ ਮੇਰੀ।
ਆ ਤੁਹਾਡੇ ਸਾਹਮਣੇ ਬਾਈ। ਵੇਖਣਾ ਬਾਈ। ਜੇ ਫਿੱਟ ਆ ਤਾਂ ਬੋਲੋ ਤੇ ਨਹੀਂ ਰਹਿਣ ਦੇ। ਚਲੋ ਗਾਂਹ ਵਾਲੀ ਤੋਂ ਆਜੋ ਬਾਈ।
ਲਓ ਬਈ, ਇਹ ਟਰਾਲੀ ਹੋ ਚੁੱਕੀ ਹੈ ਰਿਜੈਕਟ ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਬਾਹਰ ਦੀ
ਇੱਧਰ
ਰੰਗ ਹੀ ਨਿਕਲੂਗਾ। ਅੰਦਰ ਦੀ ਤੂੜੀ ਆ ਜੀ ਬਾਈ, ਵੇਖ ਕੇ ਬੋਲੀ ਦੋ।
ਲਓ ਬਈ, ਅੰਦਰ ਦੀ ਤੂੜੀ ਆ।
300 ਰੁਪਿਆ, 300 ਰੁਪਿਆ।
10।
10 ਕਿੱਥੇ ਜਾਣੀ ਬਾਈ?
5 ਕरें ਛੋਟੀ।
ਬਾਈ, ਛੋਟੀ ਪੰਜ ਕਰੀ ਜਾਓਗੇ?
ਕਿਰਾਇਆ ਕਿੰਨਾ ਲੱਗੂ?
800 ਰੁਪਿਆ।
500 ਹੈ ਯਾਰ, ਚੱਲ।
ਉਹ ਮੇਰੇ ਲੋ ਭਲਾ ਮੈਂ ਮੁਫਤ ਲਏ ਆ।
500 ਬੋਲ।
ਆ ਪਿੱਛੇ ਗਈ ਆ ਭਾਈ, 800 ਲੈਂਦੇ ਹੁਣ।
ਚਲ 800 ਦੇ ਦੇਂਗੇ।
ਹਾਂ, ਕਿੰਨੇ ਸੀਗੇ?
310।
310, 20 ਰੁਪਏ।
350।
55, 60, 65, 70, 75, 80, 85, 90, 95, 400, 405, 10, 15, 415। ਬੋਲਣਾ ਬਾਈ ਕਿਨੇ? 415 ਰੁਪਏ ਬਾਈ ਆ ਜਾ ਤੈਨੂੰ ਵੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 415 ਰੁਪਏ, 415 ਰੁਪਏ ਅੰਦਰ ਦੀ ਤੂੜੀ ਸੀਗੀ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਅੰਦਰ ਦੀ ਤੂੜੀ ਆ, ਚੈੱਕ ਕਰ ਸਕਦੇ ਹੋ, ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਇਹ ਅੰਦਰ ਦੀ ਹੈ ਕਿ ਬਾਹਰ ਦੀ ਹੈ ਕੀ?
ਬੋਲੋ ਜੀ।
ਹੁਣ 300 ਰੁਪਏ।
300, 350, 55, 400, 10, 15, 20, 25, 30, 35, 40, 45, 450।
ਕਿੰਨੀ ਚਾਹੀਦੀ ਹੈ ਤੈਨੂੰ?
450।
55 ਮੇਰੇ ਕੋ।
ਇਹ ਕਿੰਨੀ ਕਾ ਪਊ ਯਾਰ?
55 ਰੁਪਏ।
54, 60, 70, 500 ਰੁਪਇਆ।
65 ਰੁਪਏ। 75 ਰੁਪਏ। 5 ਰੁਪਏ।
5, 10, 15, 20, 25, 30, 35, 40, 45, 550, 55, 60, 65, 70, 75, 575 ਬੋਲਾਂਗੇ ਨੇ, 575 ਰੁਪਏ।
15 ਰੁਪਏ। 25। 35 ਰੁਪਏ। 40।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 575 ਰੁਪਏ, 575 ਰੁਪਏ ਤਕਰੀਬਨ ਅੱਜ ਦਾ ਸਿਰਾ ਹੀ ਆ। ਵੇਖਦੇ ਹਾਂ ਆਪਾਂ ਅਗਲੀ ਟਰਾਲੀ ਤੇ।
ਕੀ ਆ ਬਾਈ? ਅੰਦਰ ਦੀ ਤੂੜੀ ਬੋਲੋ ਬਾਈ।
ਪੰਜ ਕਿ ਨਹੀਂ ਜਾਊਗਾ?
400।
ਹੈ?
400, 400, 80, 400। ਕਿੱਥੇ ਬਾਈ? ਸੰਨਵੀਂ ਜਾਏਗਾ। 405, 10, 15, 20, 25, 30, 35, 40, 45, 450, 55, 60, 65, 70, 75, 80, 90, 95, 495 ਬੋਲਾਂਗੇ ਨੇ, 495 ਇੱਥੇ ਲਾਉਣਾ।
ਲੋ ਬਈ, 495 ਰੁਪਏ, 495 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਆ, ਆਪਾਂ ਮਿਲਦੇ ਆ ਕੱਲ ਤੂੜੀ ਦੀ ਬੋਲੀ ਤੇ। ਤੇ ਰੋਜ਼ਾਨਾ ਤੂੜੀ ਦੇ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।